ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਤੇ ਇਸ ਨੰਬਰ ਤੇ WhatsApp ਕਰਨਾ ਹੈ ਤੇ ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਵੱਡਾ ਧਮਾਕਾ ਲੈ ਕੇ ਆਏ ਹਾਂ, ਬਹੁਤ ਵੱਡਾ ਡਿਸਕਾਊਂਟ ਲੈ ਕੇ ਆਏ ਹਾਂ। ਐ ਸਮਝ ਲਓ ਵੀ ਇੱਕ ਨਾਲ ਇੱਕ ਫ੍ਰੀ ਵਾਲਾ ਕੰਮ ਹੀ ਹੈ। ਜੇ ਤਾਂ ਤੁਸੀਂ ਇੱਕ ਸੂਟ ਚੱਕੋਗੇ ਤਾਂ 1000 ਦਾ, ਦੋ ਸੂਟ ਚੱਕੋਗੇ ਤਾਂ 1800 ਦੇ, 200 ਦਾ ਹੋਰ ਡਿਸਕਾਊਂਟ ਮਿਲ ਜੂਗਾ, ਠੀਕ ਹੈ ਜੀ। ਔਰ ਜਿਹੜਾ 1000 ਦਾ ਦੇ ਰਹੇ ਆ, ਉਹ ਵੀ ਬਿਲਕੁਲ ਡਿਸਕਾਊਂਟ ਤੇ ਆ। ਤੇ ਲਓ ਜੀ, ਇਹ ਹੈਗਾ ਨੈਚੁਰਲ ਕਰੇਪ ਦਾ ਸੂਟ।
ਵਧੀਆ ਫਿਰ।
ਲਓ, ਨੈਚੁਰਲ ਕਰੇਪ ਦਾ ਸੂਟ ਹੈ ਇਹ। ਤਿੰਨ ਫਲਾਵਰ ਪਏ ਹੋਏ ਨੇ ਇਹਦੇ ਤੇ ਇੱਥੇ। ਘੇਰਾ ਦੱਸਣਾ ਪਊਗਾ ਹੁਣ ਆਪਾਂ ਨੂੰ ਨਾਪ ਕੇ। 19 ਘੇਰਾ ਜੀ, 19, 19.5, ਪਰ ਤੁਸੀਂ ਜਿੰਨਾ ਮਰਜ਼ੀ ਕਰ ਲਿਓ, ਸਾਈਡਾਂ ਤੇ ਹੈਗਾ, ਠੀਕ ਹੈ। 23, 24 ਦਾ ਸੂਟ ਆਰਾਮ ਨਾਲ ਬਣ ਜਾਊਗਾ। ਤੇ ਕਰੀਮ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ, ਤੇ ਨਾਲ ਕਰਾ ਲਿਓ ਟਾਈ ਐਂਡ ਡਾਈ ਦੁਪੱਟਾ, ਠੀਕ ਹੈ। ਇਹ ਹੈਗਾ ਫਲਾਵਰ ਬਾਜੂ ਤੇ।
ਸੂਟ ਬਣ ਜੂਗਾ ਜੀ।
ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਜੀ। ਬਹੁਤ ਸੋਹਣੀ ਨੈਚੁਰਲ ਕਰੇਪ ਹੈ ਇਹ, ਬਹੁਤ ਸੋਹਣੀ। ਐ ਨਹੀਂ ਹੈ ਕਿ ਉਹੀ ਗੰਦੀ ਜੀ, ਬੇਕਾਰ ਜੀ, ਬਾਹਲੀ ਜ਼ਿਆਦਾ ਸੋਹਣੀ ਨੈਚੁਰਲ ਕਰੇਪ ਹੈ ਇਹ, ਪਤਲੀ ਪਤਲੀ, ਬਹੁਤ ਸੋਹਣੀ ਲੱਗਦੀ ਹੈ। ਲਓ, ਬਹੁਤ ਪਿਆਰੀ ਹੈ, ਠੀਕ ਹੈ। ਇਹ ਸੂਟ ਤੁਹਾਨੂੰ ਪਊਗਾ ਜੀ 1100 ਦਾ, ਫ੍ਰੀ ਸ਼ਿਪਿੰਗ ਨਾਲ। ਇਹ ਸੈਮੀ ਕਰੇਪ ਹੈ। ਇੱਧਰਲੇ ਪਾਸੇ ਗ੍ਰੇ ਕਲਰ ਦੇ ਵਿੱਚ ਹੈ ਸੂਟ, ਇਹ ਵੀ ਬਹੁਤ ਪਿਆਰਾ ਹੈ। ਆਹ ਲਓ, ਠੀਕ ਹੈ। ਲਓ ਜੀ, ਘੇਰਾ ਹੈ, ਇਹ ਹੈਗਾ ਜੀ 43 ਕੁ ਲੈਂਥ ਦਾ ਸੂਟ ਹੈ। ਇਹ ਇਹਦੀ ਬਾਜੂ ਹੈ, ਠੀਕ ਹੈ। ਤੇ ਮੈਨੂੰ ਲੱਗਦਾ ਨਾਲ ਸਲਵਾਰ ਵੀ ਹੈ। ਸਲਵਾਰ ਤੇ ਵੀ ਵਰਕ ਹੈ। ਗ੍ਰੇ ਕਲਰ ਦੇ ਵਿੱਚ ਸੂਟ ਹੈ, ਅਨੀਅਨ ਜਿਹਾ ਵਰਕ ਹੋਇਆ ਵਾ, ਸਿੰਗਲ ਕਲਰ ਦਾ ਵਰਕ ਹੋਇਆ ਵਾ ਇਹਦੇ ਤੇ। ਤੇ ਪ੍ਰਾਈਸ ਹੁਣ ਇਹਦੀ ਸੇਮ ਹੀ ਰਹੂਗੀ, ਕੱਲਾ 1000 ਦਾ ਤੇ ਦੋ 1800 ਦੇ। ਲਓ, ਇਹਦੇ ਚ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ। ਇਹ ਹੈਗਾ, ਕੀ ਸਟੱਫ ਕਹਿੰਦੇ ਹੁੰਦੇ ਉਹਨਾਂ ਨੂੰ ਤਾਂ, ਸਟੱਫ ਦਾ ਨਾਂ ਹੀ ਭੁੱਲ ਜਾਂਦੀ ਹਾਂ ਜੀ, ਪਤਾ ਨਹੀਂ ਦਿਮਾਗ ਚੋਂ ਇਹੋ ਜਿਹਾ ਨਿਕਲਦਾ, ਮੁੜ ਕੇ ਯਾਦ ਹੀ ਨਹੀਂ ਆਉਂਦਾ। ਫਿਓਨਾ। ਆ ਲਓ, ਬਹੁਤ ਵਧੀਆ ਰਹਿੰਦਾ ਸਟੱਫ ਇਹ ਵੀ। ਪੌਣੇ ਕੁ 20 ਘੇਰਾ ਹੈਗਾ ਤੁਹਾਡਾ, 20 ਤੱਕ, 20 ਤੋਂ ਵੀ 20.5 ਤੱਕ ਆਰਾਮ ਨਾਲ ਰੈਡੀ ਹੋ ਜਾਊਗਾ। 21 ਤੱਕ ਵੀ ਲੈ ਜਾ ਸਕਦੇ ਹੋ ਤੁਸੀਂ ਲੇਸ ਵਗੈਰਾ ਲਾ ਕੇ।
ਠੀਕ ਹੈ ਜੀ, ਇਹ ਵਾਲਾ ਡਿਜ਼ਾਈਨ ਹੈ ਇਹਦੇ ਤੇ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ। ਗਾਜਰੀ ਪਿੰਕ ਜਾਂ ਪਤਾ ਨਹੀਂ ਕਿਹੜਾ ਕਲਰ ਹੈ ਇਹ, ਸੋਹਣਾ ਲੱਗ ਰਿਹਾ, ਪਿੰਕਿਸ਼ ਪੀਚ ਜਿਹਾ ਲੱਗ ਰਿਹਾ।
ਗਾਜਰੀ ਜਿਹੀ ਹੈ।
ਤੇ ਇਹਦੇ ਬੈਕ ਸਾਈਡ ਤੇ ਵੀ ਵਰਕ ਹੈਗਾ, ਕੱਟ ਵਰਕ, ਚੌਕਾਂ ਤੇ ਵੀ ਔਰ ਘੇਰੇ ਤੇ ਵੀ। ਕਾਫੀ ਵਧੀਆ ਲੱਗਦਾ ਸੂਟ ਇਹ ਵੀ, ਪਰ ਮਿਲ ਤਾਂ ਇਹ ਵੀ ਓਨੇ 'ਚ ਹੀ ਜਾਣਾ ਜੀ ਤੁਹਾਨੂੰ, ਹੁਣ ਵਿੱਚ ਹੀ ਲੱਗਿਆ, ਓਨੇ 'ਚ ਹੀ ਨਿਕਲ ਜਾਣਾ ਇਹ। ਚਲੋ ਅਗਲਾ ਦੇਖੋ, ਪਹਿਲਾਂ ਆਹ ਦਿਖਾਉਣੀ ਹੈ। ਪਰ ਜੇ ਤੁਸੀਂ ਕਹੋ ਵੀ ਸਾਨੂੰ ਦੁਬਾਰਾ ਤਿਆਰ ਕਰਾ ਕੇ ਦੇ ਦਿਓ ਐਡੇ ਸਸਤੇ, ਤਾਂ ਜਮਾਂ ਵੀ ਨਹੀਂ ਹੋ ਸਕਦੇ, ਭੁੱਲ ਜਾਓ ਬਸ।
ਫੇਰ ਬਹੁਤ ਮਹਿੰਗੀ ਹੈ। ਇਹ ਤੱਕ।
ਇਹ ਤਾਂ ਇੱਕ ਮੌਕਾ ਹੁੰਦਾ ਹੈ। ਮਸਲੀਨ ਦੇ ਵਿੱਚ ਸੂਟ ਹੈ ਜੀ, ਆ ਸ਼ਾਈਨ ਕਰਦੀ ਹੈ ਮਸਲੀਨ, ਬਹੁਤ ਸੋਹਣਾ ਸੂਟ ਹੈ, ਠੀਕ ਹੈ। ਪਰ ਬਹੁਤ ਡਾਰਕ ਮਹਿਰੂਨ ਨਹੀਂ ਹੈਗਾ, ਕੀ ਕਹੀਏ ਇਹਨੂੰ, ਪਤਾ ਨਹੀਂ ਕਿਹੜਾ ਮਹਿਰੂਨ ਹੈ, ਅਨੀਅਨ ਮਹਿਰੂਨ ਜਿਹਾ ਲੱਗ ਰਿਹਾ। ਲਓ ਜੀ ਦੇਖੋ, ਤੁਸੀਂ ਆਪ ਹੀ ਦੇਖ ਲਓ, ਸਹੀ ਆ ਰਿਹਾ ਹੋਣਾ ਕਲਰ। ਵਰਕ ਦੇਖ ਲਓ ਇਹਦਾ। ਲਓ ਘੇਰਾ ਦੇਖੋ, ਘੇਰਾ ਨਾਪ ਦਿੰਨੇ ਆ।
ਘੇਰੇ ਤਾਂ ਬਾਹਲਾ ਹੀ ਹੈ।
ਨਹੀਂ ਬਾਹਲਾ ਵੀ ਨਹੀਂ, 25.5 ਹੈ ਘੇਰਾ, 25.5 ਹੈ। ਲੈਂਥ ਨਾਪ ਦਿੰਨੀ ਆ।
ਇਹ 'ਚ ਤਾਂ ਨਾਭੀ ਆਉਂਦਾ ਇੱਥੇ।
ਲਓ ਜੀ 40.5 ਲੈਂਥ ਹੈਗੀ ਆ, 41 ਕੁ ਤੱਕ ਚਲੀ ਜਾਊਗੀ। ਮਹਿਰੂਨ ਨਹੀਂ ਹੈਗਾ ਜੀ ਇਹ, ਮਤਲਬ ਜਮਾ ਮਹਿਰੂਨ ਨਹੀਂ ਹੈ ਇਹ, ਥੋੜਾ ਜਿਹਾ ਉਹ ਹੈ ਅਨੀਅਨ ਵਾਲੀ ਸਾਈਡ ਜੀ ਨੂੰ ਹੈ। ਆ ਲਓ, ਇਹ ਹੈਗੀ ਇਹਦੀ ਬਾਜੂ।
ਬਾਜੂ ਬਹੁਤ ਹੈ।
ਤੇ ਪ੍ਰਾਈਸ ਤਾਂ ਹੁਣ ਤੁਹਾਨੂੰ ਬਾਰ-ਬਾਰ ਦੱਸਣ ਦੀ ਲੋੜ ਨਹੀਂ ਹੈ, ਮੈਨੂੰ ਲੱਗਦਾ ਪਤਾ ਲੱਗ ਹੀ ਗਿਆ ਇੱਕ ਵਾਰੀ। ਜੇ ਇਹਦਾ ਥੋੜਾ ਜਿਹਾ ਫਰਕ ਸ਼ਰਕ ਹੁੰਦਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ।
ਰੰਗ ਬਹੁਤ ਸੋਹਣਾ।
ਹਾਂ ਲਓ ਜੀ ਅਗਲਾ ਦੇਖੋ, ਇੱਕ ਮੈਂ ਸੂਟ ਹੋਰ ਦਿਖਾਉਣਾ। ਆਹ ਲਓ ਜੀ, ਇੱਕ ਆਹ ਦੇਖੋ ਪਹਿਲਾਂ, ਮਹਿੰਦੀ ਕਲਰ ਦਾ ਸੂਟ ਹੈ। ਇਹਦੇ ਨਾਲ ਦਾ ਇੱਕ ਪਹਿਲਾਂ ਤੁਸੀਂ ਪਿੰਕ ਜਿਹਾ ਦੇਖ ਚੁੱਕੇ ਹੋ। ਜਾਰਜਟ ਦੇ ਵਿੱਚ ਸੂਟ ਹੈ, ਬਹੁਤ ਸੋਹਣੀ ਜਾਰਜਟ ਹੈ। ਆ ਲਓ, ਉਹੀ 20 ਕੁ ਘੇਰੇ ਦਾ ਸੂਟ ਹੋਣਾ, 21 22 ਤੱਕ ਚਲਿਆ ਜਾਊਗਾ, 21 21.5 ਤੱਕ ਘੇਰਾ ਬਣ ਜਾਊਗਾ ਤੁਹਾਡਾ ਆਰਾਮ ਨਾਲ। ਵੈਸੇ ਇਹ 20 ਕੁ ਘੇਰੇ ਦਾ ਸੂਟ ਹੋਊਗਾ। ਤੇ ਬੈਕ ਸਾਈਡ ਤੇ ਤੁਹਾਨੂੰ ਇਹਦੇ ਉਦਾਂ ਹੀ ਦੂਜਾ ਪੀਸ ਹੈ, ਦੋ ਪੀਸ ਨੇ ਇਹ। ਤੇ ਇਹ ਹੈਗੀ ਹੈ ਬਾਜੂ, ਇੱਕ ਪੀਸ ਹੋਰ ਹੈ। ਇਹਦੇ ਬੈਕ ਸਾਈਡ ਤੇ ਤੁਹਾਨੂੰ ਆਹ ਵਾਲਾ ਡਬਲ ਡਬਲ ਜਿਹੜਾ ਆਹ ਕੱਟ ਵਰਕ ਹੈ ਇਹ ਮਿਲ ਜੂਗਾ ਇਸ ਪੀਸ ਦੇ ਉੱਪਰ।
ਰੰਗ ਹੋਰ ਹੀ ਆਈ ਜਾਂਦਾ ਇਹਦੇ 'ਚ।
ਮਹਿੰਦੀ ਕਲਰ ਹੈ ਜੀ, ਬੜਾ ਸੋਹਣਾ ਮਹਿੰਦੀ ਕਲਰ ਹੈ।
ਹਾਂ ਇਹ ਆ ਤਾਂ ਸੋਹਣਾ ਹੈ।
ਹਾਂ, ਬੋਟਲ ਗ੍ਰੀਨ ਬਹੁਤ ਅੱਛਾ।
ਇੱਥੇ ਰੰਗ ਤਾਂ ਹੋਰ ਹੀ ਹੈ।
ਹਾਂ, ਇਹਦੇ ਨੇੜੇ ਤੇ ਇਹ ਡੱਲ ਲੱਗ ਰਿਹਾ, ਪਰ ਇਹ ਚ ਬਹੁਤ ਸੋਹਣਾ ਹੈ, ਹਾਂ ਲਓ ਜੀ ਅਗਲਾ ਦੇਖੋ।
ਬੜਾ ਸੋਹਣਾ ਰੰਗ ਹੈ ਇਹ ਤਾਂ। ਇੱਥੇ ਸਹੀ ਆ, ਇੱਥੇ ਵੇਖ ਲੈਣ।
ਠੀਕ ਹੈ, ਖਲਾਰਾ ਦੇਖੋ ਸਾਡਾ।
ਆ ਰੰਗ ਹੈ। ਆ ਖਲਾਰਾ ਤਾਂ ਹੁਣ ਵੀਡੀਓ ਬਣਾਈ ਜਾਂਦੇ ਆ।
ਆ ਲਓ, ਲਓ ਜੀ, ਸਿਲਕ ਦੇ ਉੱਪਰ ਹੈ ਇਹ, ਇਹ ਕਰੇਪ ਨਹੀਂ ਹੈ, ਇਹ ਸਿਲਕ ਹੈ। ਬਹੁਤ ਸੋਹਣਾ ਸੂਟ ਹੈ, ਪਿੰਕ ਕਲਰ ਦਾ ਪੈਚ ਲੱਗਿਆ ਹੋਇਆ ਉੱਪਰ। ਤੇ ਇਹ ਮੈਂ ਤੁਹਾਨੂੰ ਨਾਪ ਦਿੰਨੀ ਆ।
ਹੁਣ ਵਿਆਹ ਸ਼ਾਦੀਆਂ ਹੈਗੇ ਨੇ ਜੀ, ਤੁਸੀਂ ਫਟਾਫਟ ਲਓ, ਰਿਸ਼ਤੇਦਾਰਾਂ ਨੂੰ ਦਿਓ ਲੈ ਲੈ ਕੇ ਕਢਾਈ ਵਾਲੇ ਸੂਟ, ਨਾਲੇ ਰਿਸ਼ਤੇਦਾਰ ਖੁਸ਼, ਨਾਲੇ ਤੁਸੀਂ ਖੁਸ਼।
ਆਹੋ। ਹੂੰ।
43.5 ਹੈ, 44 ਤੇ ਤੱਕ ਆਰਾਮ ਨਾਲ ਲਿਜਾ ਸਕਦੇ ਹੋ ਜੇ ਲਿਜਾਣਾ ਹੈ। ਵੀ ਸਾਨੂੰ ਸਿਲਕ ਦੇ ਕਢਾਈ ਵਾਲੇ ਸੂਟ ਦਿੱਤੇ ਆ, ਰਿਸ਼ਤੇਦਾਰ ਬਾਗੋ ਬਾਗ ਹੋ ਜਾਣਗੇ। ਤੇ ਆਹ ਲਓ ਜੀ ਬਾਜੂ, ਇਹ ਵਾਲੀ ਕਾਫੀ ਵਰਕ ਹੈ ਬਾਜੂ ਤੇ ਵੀ। ਤੇ ਇਹ ਹੈਗੀ ਹੈ ਸਲਵਾਰ, ਸਲਵਾਰ ਤੇ ਵੀ ਕਾਫੀ ਹੈ। ਆਹ ਲਓ, ਹਾਂ ਬਹੁਤ ਸੋਹਣਾ ਸੂਟ ਹੈ।
ਬਹੁਤ ਆ।
ਇਹ ਸੂਟ ਥੋੜਾ ਜਿਹਾ ਕੋਸਟਲੀ ਹੈ ਫਿਰ ਕਹੋਗੇ, ਕਿਉਂਕਿ ਸਟੱਫ ਨਾਲ ਫਰਕ ਪੈ ਜਾਂਦਾ ਜੀ। ਹੁਣ ਇਹ ਸਿਲਕ ਦਾ ਸੂਟ ਹੈ ਹਨਾ, ਹੁਣ ਜੇ ਤੁਸੀਂ ਇਕੱਲਾ ਲਓਗੇ ਤਾਂ ਤੁਹਾਨੂੰ ਇਹ 1400 ਤੋਂ ਘੱਟ ਨਹੀਂ ਮਿਲ ਸਕਦਾ। ਹੁਣ ਜੇ ਤੁਸੀਂ ਨਾਲ ਕਿਸੇ ਸੂਟ ਦੇ ਲੈ ਲਓਗੇ ਤਾਂ 1300 ਦਾ ਮਿਲ ਜੂਗਾ। ਇੱਕ ਹੋਰ ਹੈ ਇਹਦੇ 'ਚ, ਆਹ ਲਓ ਜੀ, ਇੱਕ ਆਹ ਕਲਰ ਹੈ ਜੀ।
ਆ ਪੈਸੇ।
ਲਓ ਜੀ, ਆਹ ਜਾਮਣੀ ਕਲਰ ਦਾ ਸੂਟ ਹੈ ਇਹਦੇ 'ਚ। ਇਹ ਸ਼ਿਮਰ ਜਾਰਜਟ ਦੇ ਵਿੱਚ ਹੈ ਸੂਟ। ਲਓ ਜੀ, ਇਹ ਹੈਗਾ ਸ਼ਿਮਰ ਜਾਰਜਟ ਦਾ ਸੂਟ। ਆਹ ਤਾਂ ਹੈਗੀ ਸਲਵਾਰ, ਉੱਪਰ ਜਿਹੜਾ ਦਿਖ ਰਿਹਾ ਜਰੀ ਦਾ ਸਾਰਾ ਵਰਕ, ਜਿਹੜਾ ਨੀਚੇ ਦਿਖ ਰਿਹਾ ਇਹ ਹੈਗੀ ਬਾਜੂ, ਗੋਲਡਨ ਜਰੀ ਦੇ ਵਿੱਚ ਵਰਕ ਹੋਇਆ ਹੋਇਆ, ਬਹੁਤ ਸੋਹਣਾ ਲੱਗਦਾ ਸੂਟ। ਤੇ ਫਰੰਟ ਦੇਖ ਲਓ ਤੁਸੀਂ ਇਹਦਾ, ਆਹ ਲਓ ਜੀ, ਇਹ ਇਹਦਾ ਫਰੰਟ ਹੈ। ਲੈਂਥ ਉਹੀ 43 44 ਹੋਊਗੀ, ਸਹੀ ਹੈ।
ਆ ਵੇ, ਆ ਵੇ, ਹੁਣ ਰੰਗ ਸਹੀ ਆਉਣ ਲੱਗ ਗਿਆ।
ਲਸ਼ ਲਸ਼ ਕਰਦਾ ਸੂਟ ਹੈ ਜੀ, ਬੜਾ ਸੋਹਣਾ ਲੱਗਦਾ ਸੂਟ। ਠੀਕ ਹੈ, ਇਹਦਾ ਸਟੱਫ ਦਾ ਫਰਕ ਹੈ, ਇਸ ਕਰਕੇ ਇਹ ਸੂਟ ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲ ਜੂਗਾ, ਬਾਕੀ ਸੂਟਾਂ ਵਾਂਗੂ ਹੀ ਮਿਲ ਜੂਗਾ। ਕੱਲਾ ਲੈਣਾ 1000 ਦਾ, ਦੋ ਲੈਣੇ ਆ ਤਾਂ 9-900 ਦੇ, 1800 ਦੇ। ਠੀਕ ਹੈ ਜੀ। ਤੇ ਅੱਗੇ ਮੈਂ ਤੁਹਾਨੂੰ ਹੋਰ ਦਿਖਾ ਦਿੰਦੀ ਹਾਂ।
ਉਹ ਕਿਵੇਂ?
ਆਹ ਵਾਲਾ ਸੂਟ ਦੇਖੋ, ਲਓ, ਸਟੱਫ ਬਹੁਤ ਜ਼ਿਆਦਾ ਪਿਆਰਾ ਹੈ ਇਹਦਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਇਹ। ਇਹ ਕਾਟਨ ਦੇ ਵਿੱਚ ਹੈ। 19, 19.25 ਘੇਰੇ ਦਾ ਸੂਟ ਹੈ ਇਹ, ਪਰ ਤੁਸੀਂ ਇਹਨੂੰ ਲੈ ਜਿੰਨਾ ਮਰਜ਼ੀ ਜਾਓ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿੰਨਾ ਕੁ ਵੱਧ ਤੋਂ ਵੱਧ ਤੁਹਾਡਾ ਜਾ ਸਕਦਾ ਇਹ।
ਇਹ ਤਾਂ ਫੁੱਲ ਹੈ।
ਇਹ 23.5 ਤੱਕ ਲਿਜਾ ਸਕਦੇ ਹੋ ਜੀ ਤੁਸੀਂ। ਠੀਕ ਹੈ, ਇਹ ਦੋ ਫਲਾਵਰ ਪਏ ਹੋਏ ਨੇ ਘੇਰੇ ਤੇ, ਤੇ ਦੋ ਫਲਾਵਰ ਇਹਦੇ ਬਾਜੂ ਤੇ, ਤੇ ਪਿੰਕ ਕਲਰ ਦੇ ਵਿੱਚ ਹੈਗਾ। ਤੇ ਸਟੱਫ ਦੇਖੋ ਕਿੰਨਾ ਪਿਆਰਾ ਹੈ।
ਰੰਗ ਤਾਂ ਸਹੀ ਆਈ ਜਾਂਦਾ।
ਹਾਂ, ਬਹੁਤ ਸੋਹਣਾ ਸੂਟ ਹੈ।
ਹੂੰ।
ਠੀਕ ਹੈ ਜੀ, ਬਸ ਅੱਜ ਇਹ ਸੂਟ ਵੀ ਉਸੇ ਰੇਟ 'ਚ ਹੀ ਜਾ ਰਿਹਾ ਬਾਕੀਆਂ ਦੀ ਤਰ੍ਹਾਂ। ਲਓ ਜੀ, ਆਹ ਸੂਟ ਵੀ ਆਪਾਂ ਤੁਹਾਨੂੰ 1150, 1100 ਦੇ ਦਿੱਤੇ ਸੀਗੇ। ਅੱਜ ਇਹ ਸੂਟ ਵੀ ਤੁਹਾਨੂੰ ਉਸੇ ਰੇਟ 'ਚ ਹੀ ਜਾ ਰਹੇ ਨੇ। ਰਿਓਨ ਕਾਟਨ, ਬਹੁਤ ਸੋਹਣੀ ਰਿਓਨ ਕਾਟਨ, ਕੱਟ ਵਰਕ ਹੋਇਆ ਹੋਇਆ ਨੀਚੇ, ਬਹੁਤ ਸਰਦਾਰੀ ਸੂਟ ਹੈ। ਫੋਇਲ ਪੇਂਟ ਵੀ ਵਿੱਚ ਵਿੱਚ ਤੁਹਾਨੂੰ ਦਿਖਦਾ ਹੋਊਗਾ ਕਿਤੇ। ਘੇਰਾ ਨਾਪ ਕੇ ਦੱਸ ਦਿੰਦੀ ਹਾਂ ਕਿੰਨਾ ਘੇਰਾ ਇਹਦਾ। ਘੇਰਾ ਵਾਹਵਾ ਹੀ ਹੋਊਗਾ ਇਹਦਾ, 26.5 ਘੇਰਾ ਜੀ ਇਹਦਾ। ਬਾਕੀ ਵਰਕ ਦੱਸ ਦਿੰਦੀ ਹਾਂ ਕਿੱਥੇ ਹੈ ਇਹਦਾ। ਆਹ ਲਓ ਜੀ, ਦੋਨੋਂ ਬਾਜੂ ਤੇ ਵਰਕ ਹੋਇਆ ਹੋਇਆ ਔਰ ਫਰੰਟ ਤੇ ਵਰਕ ਹੋਇਆ ਹੋਇਆ। ਠੀਕ ਹੈ, ਰੈੱਡ ਕਲਰ ਦੇ ਵਿੱਚ ਹੈ, ਬਹੁਤ ਸੌਫਟ ਕੱਪੜਾ ਹੈਗਾ, ਕੋਈ ਸ਼ਿਕਾਇਤ ਨਹੀਂ ਹੈ ਜੀ, ਨੋ ਕੰਪਲੇਂਟ। ਅੱਜ ਉੱਦਾਂ ਹੀ ਮਿਲੂਗਾ ਤੁਹਾਨੂੰ 1000 ਤੇ 900 ਦੇ ਵਿੱਚ। ਤੇ ਆਹ ਲਓ ਜੀ ਅਗਲਾ ਸੂਟ, ਇਹ ਚਨੌਨ ਦੇ ਵਿੱਚ ਹੈ ਜੀ ਸੂਟ। ਆਹ ਲਓ। ਇਹ ਇਹਦਾ ਉੱਪਰ ਹੈ ਇਹ ਵਰਕ, ਜਿਹੜਾ ਚੌਕਾਂ ਜਿਹਾਂ ਕੋਲੇ ਵਰਕ ਨਹੀਂ ਹੁੰਦਾ, ਇਹ ਉੱਥੇ ਵਰਕ ਹੈਗਾ। ਇਹ ਘੇਰੇ ਤੇ ਨਹੀਂ ਹੈ, ਇਹ ਚੌਕ ਦੇ ਉੱਪਰ ਜਾ ਕੇ ਘੇਰੇ ਤੋਂ ਥੋੜਾ ਜਿਹਾ।
ਤੇ ਉਵੇਂ ਵਿਖਾ, ਅੱਛਾ।
ਨੀਚੇ ਘੇਰਾ ਛੱਡਿਆ ਹੋਇਆ।
ਹੂੰ।
25 ਘੇਰੇ ਦਾ ਸੂਟ ਹੈ ਇਹ, ਥੋੜਾ ਜਿਹਾ ਉੱਪਰ ਨੂੰ ਕੀਤਾ ਹੋਇਆ। ਆਹ ਵਾਲਾ ਛੱਡ ਕੇ ਇੱਥੇ ਤੇ ਇੱਥੇ ਲੇਸਿੰਗ ਵਗੈਰਾ ਦਾ ਡਿਜ਼ਾਈਨ ਕਰੋਗੇ ਨਾ ਤੁਸੀਂ, ਬਹੁਤ ਸੋਹਣਾ ਲੱਗਣਾ ਇਹ ਫਿਰ। ਤੇ ਨੈਕਸਟ ਹੈ ਜੀ ਇਹਦਾ, ਬਸ।
ਬਸ ਇੰਨੀ ਹੀ।
ਇਹ ਨਹੀਂ ਦੇਣਾ, ਛੱਡ ਪਰੇ।
ਕਿੰਨੇ ਦਾ?
ਲਓ ਜੀ, ਇਹ ਸੂਟ ਹੈ ਨਾ ਜਿਹੜਾ ਚਨੌਨ ਦਾ, ਇਹਦੇ ਤੇ ਬਸ ਇੱਕ ਆਹ ਹੀ ਡੰਡੀ ਜਿਹੀ ਪਈ ਹੋਈ ਆ ਵਰਕ ਦੀ। ਇਹ ਤੁਹਾਨੂੰ 600 ਦਾ ਮਿਲ ਜੂਗਾ ਆਹ ਵਾਲਾ ਸੂਟ, ਫ੍ਰੀ ਸ਼ਿਪਿੰਗ ਨਾਲ ਮਿਲ ਜੂਗਾ। ਜੇ ਆਹ ਦੁਪੱਟਾ ਲੈਣਾ ਹੋਇਆ ਤੁਹਾਨੂੰ 800 ਦਾ ਮਿਲ ਜੂਗਾ। ਇਹ ਦੁਪੱਟਾ ਵੈਸੇ ਤਾਂ ਬਹੁਤ ਸੋਹਣਾ ਜੀ, ਆਹ ਲਓ।
ਹੂੰ।
ਲਓ, ਪੂਰੀ ਚੌੜਾਈ ਹੈ, ਬਾਂਦਨੀ ਦਾ ਦੁਪੱਟਾ ਤੇ ਆਹ ਫੁੱਲ ਜਿਹੇ ਵੀ ਲੱਗੇ ਹੋਏ ਨੇ ਇਹਦੇ ਪੱਲਿਆਂ ਤੇ। ਤੇ ਲੈਂਥ ਹੈ ਜਿਹੜੀ ਇਹਦੀ ਮਸਾਂ ਹੀ 2.25 ਹੈ, 2 ਤੋਂ ਤਾਂ ਉੱਪਰ ਹੈ ਤੇ 2.25 ਤੋਂ ਥੋੜੀ ਬਹੁਤੀ ਘੱਟ ਹੋ ਸਕਦੀ ਹੈ। ਤਾਂ 800 ਦਾ ਦੁਪੱਟੇ ਸਮੇਤ ਮਿਲ ਜੂਗਾ। ਲਓ ਜੀ, ਆ ਹੋਰ ਰਹਿ ਗਈ। ਲਓ, ਅਗਲਾ ਸੂਟ ਦੇਖੋ, ਇਹ ਹੈਗੀ ਹੈ ਸਲਵਾਰ ਇਹਦੀ ਮੈਚਿੰਗ ਤੇ ਗ੍ਰੇ ਰਾਮਟੈਕਸ ਦਾ ਸੂਟ ਹੈ ਜੀ ਇਹ। ਆਹ ਰਾਮਟੈਕਸ ਦੀ ਸ਼ਰਟ ਹੈ। ਆਹ ਦੋ ਫਲਾਵਰ ਘੇਰੇ ਤੇ ਹੈ, ਇਦਾਂ ਦੇ ਫਲਾਵਰ ਆ ਜਿਹੜੇ ਦੋ ਬਾਜੂ ਤੇ ਮਿਲਣਗੇ ਤੁਹਾਨੂੰ। ਲਓ, ਇਹ 20.5 ਤੱਕ ਵਰਕ ਹੋਇਆ ਹੋਇਆ, ਤੁਸੀਂ 21, 22, 23, 24 ਤੱਕ ਲਿਜਾ ਸਕਦੇ ਹੋ। ਗ੍ਰੇ ਕਲਰ, ਸੈਲਫ ਜਿਹਾ ਪ੍ਰਿੰਟ ਹੈ ਵਿੱਚ ਇਹਦੇ। ਬਾਜੂ ਤੇ ਦੋ ਫਲਾਵਰ ਹੈ ਤੇ ਦੋ ਹੈਗੇ ਆ ਘੇਰੇ ਤੇ। ਇਹ ਕੈਮਰਿਕ ਕਾਟਨ ਦੀ ਨਾਲ ਸਲਵਾਰ, ਠੀਕ ਹੈ। ਇਹ 850 ਦਾ ਮਿਲੂਗਾ ਸੂਟ, ਕੱਲਾ ਸੂਟ 850 ਦਾ ਮਿਲੂਗਾ। ਦੋ ਲੈ ਲਓਗੇ ਤਾਂ 800 ਦਾ ਮਿਲ ਜੂਗਾ। ਇੱਕ ਆ ਲਓ,
ਰੰਗ ਬੜਾ ਸੋਹਣਾ।
ਬੜਾ ਸੋਹਣਾ ਕਲਰ ਹੈ। ਇਹ ਥੋੜਾ ਜਿਹਾ ਗਰਲਿਸ਼ ਜਿਹੀ ਲੁੱਕ ਦਾ ਸੂਟ ਹੈਗਾ। ਇਹ ਤੇ ਨਾ ਇੱਕ ਪੈਨਲ ਬਣਿਆ ਹੋਇਆ ਹੈ, ਆ ਲਓ। ਇਹ ਪੈਨਲ ਹੈ ਨਾ ਜਿਹੜਾ, ਬਹੁਤ ਸੋਹਣਾ ਵਰਕ ਹੈ ਇਹਦਾ, ਬਹੁਤ ਜ਼ਿਆਦਾ ਸੋਹਣਾ। ਇਹ ਪੈਨਲ ਨੂੰ ਚਾਹੇ ਤਾਂ ਤੁਸੀਂ ਵਿਚਾਲੇ ਲੈ ਲਓ ਜਾਂ ਤੁਸੀਂ ਇੱਕ ਸਾਈਡ ਤੇ ਕਰ ਲਓ ਸ਼ਰਟ ਤੇ, ਜਿਵੇਂ ਮਰਜ਼ੀ ਕਰ ਲਓ। ਲੈਂਥ ਨਾਪ ਕੇ ਦੱਸ ਦਿੰਦੀ ਹਾਂ ਤੁਹਾਨੂੰ।
ਆਹ ਰੰਗ ਸਹੀ ਹੈ।
ਲਓ ਜੀ, 41 ਲੈਂਥ ਹੈ ਇਹਦੀ।
ਆ ਸਹੀ ਰੰਗ ਹੈ ਇੱਥੇ।
ਸਹੀ ਹੈ, ਬਸ ਦੇਖ ਲਓ। ਲਸ਼ ਲਸ਼ ਕਰਦਾ ਸੂਟ ਹੈ ਇਹ ਵੀ, ਬੜਾ ਜ਼ਿਆਦਾ ਸੋਹਣਾ ਸੂਟ ਹੈ। ਮੈਂ ਤੁਹਾਨੂੰ ਅੱਗੇ ਦਿਖਾਉਣੀ ਹੈ ਇਹਦਾ ਵਰਕ, ਬਾਜੂ ਤੇ ਵੀ ਵਰਕ ਹੋਇਆ ਹੋਇਆ। ਆਹ ਲਓ। ਠੀਕ ਹੈ ਜੀ, 850 ਦਾ। ਬਸ ਤੁਸੀਂ ਜਿੰਨੇ ਕੁ ਅੱਗੇ ਸੂਟ ਲਈ ਜਾਓਗੇ, ਜਿਵੇਂ ਅਸੀਂ 100-100 ਲੈਸ ਕੀਤਾ, ਜੇ ਤੁਸੀਂ ਤਿੰਨ ਲਓਗੇ, ਚਾਰ ਲਓਗੇ, ਹਰੇਕ ਦੇ ਵਿੱਚੋਂ 100-100 ਲੈਸ ਹੋਈ ਜਾਊਗਾ, ਜਿੰਨੇ ਮਰਜ਼ੀ ਚੱਕੀ ਜਾਓ।
ਲਓ ਜੀ, ਅਗਲਾ ਦੇਖੋ, ਇਹ ਵੀ ਗਲੇਸ ਕਾਟਨ ਦੇ ਉੱਪਰ ਹੈ। ਜਾਮ ਕਹਿ ਦਿੰਦੇ ਆ ਉਹਨੂੰ, ਗਲੇਸ ਜਾਮ ਇੱਕੋ ਜਿਹੀਆਂ ਹੀ ਹੁੰਦੀਆਂ ਨੇ। ਆ ਤਿੰਨ ਫਲਾਵਰ ਪਾਏ ਹੋਏ ਨੇ ਘੇਰੇ ਤੇ। ਆਹ ਤੁਸੀਂ ਐ ਨਾ ਸਮਝੋ ਵੀ ਇਹਨਾਂ ਨੂੰ ਕੀ ਲੱਗਿਆ, ਇਹਦਾ ਕਲਰ ਹੀ ਇਹੋ ਜਿਹਾ ਵਿੱਚ ਪਾਇਆ ਹੋਇਆ, ਗ੍ਰੇ ਕਲਰ।
ਹੂੰ।
19.5 ਘੇਰੇ ਦਾ, 7.75 ਦਾ ਸੂਟ ਹੈਗਾ ਤੇ ਬਣ ਜੂਗਾ ਤੁਹਾਡਾ 23, 24, 25 ਤੱਕ ਘੇਰਾ। ਦੋ ਫੁੱਲ ਤੁਹਾਨੂੰ ਬਾਜੂ ਤੇ ਮਿਲ ਜਾਣਗੇ ਇਸ ਤਰ੍ਹਾਂ ਹੀ। ਬੋਟਲ ਗ੍ਰੀਨ ਜਿਹਾ ਕਲਰ ਹੈਗਾ। ਚਲੋ ਠੀਕ ਹੈ,
ਰੰਗ ਹੀ ਨਹੀਂ ਆਉਂਦਾ ਸਹੀ।
ਤੇ ਪ੍ਰਾਈਸ ਹੋਊਗੀ 850। ਕਾਫੀ ਡਾਰਕ ਵਧੀਆ ਕਲਰ ਹੈਗਾ ਬੋਟਲ ਗ੍ਰੀਨ।
ਹੁਣ ਸਹੀ ਰੰਗ ਹੈ ਇੱਥੇ।
ਲਓ ਜੀ, ਆਹ ਸੂਟ ਤੁਹਾਨੂੰ ਦਿਖਾਉਣੀ ਆ ਕਰੇਪ ਦੇ ਵਿੱਚ ਦੁਪੱਟਿਆਂ ਵਾਲੇ। ਇਹ ਹੈਗਾ ਪ੍ਰਿੰਟਡ 5 ਮੀਟਰ ਦਾ ਸੂਟ, ਇਦਾਂ ਮਿਲੂਗਾ। ਇਹਦਾ ਆਹ ਵਾਲਾ ਸਿੱਧਾ ਪਾਸਾ ਐਂ ਕਰ ਉੱਪਰ ਨੂੰ ਬੇਲਾਂ ਆਈਆਂ ਜਾਂਦੀਆਂ। ਆਹ ਵਾਲਾ ਸੂਟ ਹੈ ਜੀ, ਠੀਕ ਹੈ, ਕਰੇਪ ਦੇ ਵਿੱਚ, ਸੈਮੀ ਕਰੇਪ ਦੇ ਵਿੱਚ ਔਰ ਸੈਮੀ ਚਨੋਨ ਦਾ ਦੁਪੱਟਾ। ਦੁਪੱਟਾ ਪੂਰਾ ਵੱਡਾ ਖੁੱਲਾ ਡੁੱਲਾ ਐਨ। ਇਹ ਆਹ ਲਓ, ਇਹ ਲਓ 2.5 ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਪ੍ਰਿੰਟ। ਇਹ ਵੀ ਉਦਾਂ ਹੀ ਮਿਲ ਜਾਣਾ 1000 ਦਾ ਇੱਕ ਤੇ 900 ਦੇ ਦੋ। ਆਹ ਲਓ, ਇੱਕ ਕਲਰ ਆ ਲਓ, ਕਲਰ ਇਹ ਵੀ ਬਹੁਤ ਸੋਹਣਾ,
ਹੂੰ।
ਕੀ ਆ ਕਲਰ ਜਿਹਾ ਬਹੁਤ ਪਿਆਰਾ। ਤੇ ਇਹ ਹੈਗਾ ਇਹਦੇ ਨਾਲ ਦੁਪੱਟਾ। ਦੁਪੱਟਾ ਸੇਮ ਹੀ ਹੈ ਜਿਵੇਂ ਤੁਸੀਂ ਪਹਿਲਾਂ ਦੇਖ ਲਿਆ, ਪੂਰਾ ਵੱਡਾ ਦੁਪੱਟਾ ਮਿਲੂਗਾ, ਸੈਮੀ ਚਨੋਨ ਦੇ ਵਿੱਚ ਦੁਪੱਟਾ ਮਿਲੂਗਾ, ਠੀਕ ਹੈ ਜੀ। ਲਓ ਜੀ, ਅਗਲਾ ਸੂਟ ਤੁਹਾਨੂੰ ਮੈਂ ਦਿਖਾਉਣ ਲੱਗੀ ਹਾਂ, ਨੈਚੁਰਲ ਕਰੇਪ ਦੇ ਵਿੱਚ ਸੂਟ ਹੈਗਾ ਇਹ। ਬਹੁਤ ਪਿਆਰੀ ਜੀ ਨੈਚੁਰਲ ਕਰੇਪ ਹੈ, ਬਿਲਕੁਲ ਐਗਜ਼ੈਕਟ ਕਰੀਮ ਕਲਰ ਹੈਗਾ ਤੇ ਦੋ ਲੱਗੇ ਹੋਏ ਨੇ ਜੀ ਇਹਦੇ ਤੇ ਵਰਕ ਦੇ ਪੈਚ। ਬਹੁਤ ਜ਼ਿਆਦਾ ਸਰਦਾਰੀ ਸੂਟ ਬਣ ਕੇ ਰੈਡੀ ਹੋਣਾ। ਦੁਪੱਟਾ ਕਰਾ ਲਿਓ ਇਹਦੇ ਨਾਲ tie and dye cream and rust. ਫਿਰ ਦੇਖਿਓ ਤੁਸੀਂ ਕਿੰਨਾ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਇਹ।
ਆਹ ਤਾਂ ਕਰੀਮ ਗੂੜਾ ਜਿਹਾ ਮਾੜਾ ਜਿਹਾ ਇੱਕ ਆਉਂਦਾ ਨਹੀਂ, ਫਿੱਕਾ ਆਉਂਦਾ।
ਇਹਦੇ 'ਚ ਥੋੜਾ ਜਿਹਾ ਲਾਈਟ ਆ ਜਾਂਦਾ।
ਹਾਂ, ਫਿੱਕਾ ਆਉਂਦਾ।
22 ਘੇਰੇ ਦਾ ਸੂਟ ਹੈ, ਤੁਸੀਂ 23, 23.5, 24, 25 ਆਰਾਮ ਨਾਲ ਕਰ ਸਕਦੇ ਹੋ, ਠੀਕ ਹੈ ਜੀ।
ਆਹ ਰੰਗ ਬੜਾ ਸੋਹਣਾ।
ਤੇ ਇਹ ਹੈਗੇ ਨੇ ਇਹਦੇ ਵਿੱਚ ਡੋਟਸ ਪਏ ਹੋਏ ਫਰੰਟ ਤੇ ਇੰਨੀ ਜਗ੍ਹਾ ਤੇ ਚੌਕਾਂ ਤੱਕ, ਤੇ ਦੋ ਫਲਾਵਰ ਪਏ ਹੋਏ ਨੇ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਬਾਜੂ ਦਾ ਵਰਕ। ਜਿਹੜਾ ਬਾਜੂ ਦਾ ਵਰਕ ਹੈ ਸੇਮ ਹੀ ਸਲਵਾਰ ਦਾ ਵਰਕ ਹੈ। ਰਸਟ ਸਿੰਗਲ ਕਲਰ ਦੇ ਵਿੱਚ ਇਹਦੇ ਤੇ ਵਰਕ ਹੋਇਆ ਹੋਇਆ, ਨੈਚੁਰਲ ਕਰੇਪ ਐਨ ਪੂਰੀ ਵਧੀਆ ਲਸ਼ ਲਸ਼ ਕਰਦੀ ਕਰੇਪ ਹੈਗੀ ਆ, ਪਤਲੀ ਵਾਲੀ ਕਰੇਪ, ਮੋਟੀ ਵਾਲੀ ਕਰੇਪ ਨਹੀਂ।
ਸਲਵਾਰ ਸਲਵਾਰ ਵੀ ਹੈ?
ਸਾਰਾ ਸੂਟ ਆਲ ਓਵਰ ਹੀ ਹੈ ਜੀ ਇਹ।
ਨਹੀਂ, ਵਰਕ ਹੈ।
ਸਲਵਾਰ ਤੇ ਵਰਕ ਹੈ, ਬਾਜੂ ਤੇ ਵੀ ਵਰਕ ਹੈ ਔਰ ਸਲਵਾਰ ਤੇ ਵੀ ਵਰਕ ਹੈ, ਠੀਕ ਹੈ ਜੀ। ਇਹ ਸੂਟ ਤੁਹਾਨੂੰ ਮਿਲ ਜੂਗਾ 1100 ਚ, 1050 ਚ ਜੇ ਦੋ ਸੂਟ ਚੱਕੋਗੇ ਤਾਂ। ਲਓ ਜੀ, ਅਗਲਾ ਇੱਕ ਇਹ ਵਾਲਾ ਸੂਟ ਹੈ, ਇਹਦੇ ਫਰੰਟ ਤੇ ਸਾਰੇ ਤੁਹਾਨੂੰ ਇਦਾਂ ਬੂਟੀ ਮਿਲੂਗੀ। ਇਹ ਇਹਦਾ ਫਰੰਟ ਹੈ, ਠੀਕ ਹੈ ਜੀ। ਤੇ ਇਹ ਇਹਦੀ ਬੈਕ ਸਾਈਡ ਹੈ। ਬੈਕ ਸਾਈਡ ਤੇ ਇਹਦੇ ਤੁਹਾਨੂੰ ਇਦਾਂ ਵਰਕ ਮਿਲੂਗਾ।
ਗਲੇ ਤੇ।
ਹਾਂ, ਨੈਕ ਤੇ ਬੈਕ ਸਾਈਡ ਤੇ। ਤੇ ਨੈਕਸਟ ਤੁਹਾਨੂੰ ਦਿਖਾਉਣੀ ਆ ਇਹਦੀ, ਇਹ ਹੈਗੀ ਇਹਦੀ ਬਾਜੂ।
ਰੰਗ ਹੋਰ ਹੀ ਆਈ ਜਾਂਦਾ।
ਠੀਕ ਹੈ, ਮਜੰਟਾ ਕਲਰ ਹੈ ਪ੍ਰੋਪਰ, ਰਾਣੀ ਜਿਹਾ ਸ਼ੇਡ ਹੀ ਹੈ, ਮਜੰਟਾ ਵੀ ਨਹੀਂ ਕਹਿ ਸਕਦੇ। ਬਹੁਤ ਸੋਹਣਾ ਸੂਟ ਹੈ। ਤੇ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ 1000 ਚ ਕੱਲਾ ਸੂਟ, ਜੇ ਦੋ ਚੱਕੋਗੇ ਤਾਂ 900 ਦਾ ਸੂਟ। ਠੀਕ ਹੈ ਜੀ, 100-100 ਲੈਸ ਹੋ ਜਾਂਦੇ ਆ ਦੋ ਸੂਟਾਂ ਪਿੱਛੇ। ਤੇ ਅਗਲਾ ਹੈਗਾ ਇਹ ਵਾਲਾ ਕਲਰ, ਇਹ ਵੀ ਜਾਰਜਟ ਦੇ ਵਿੱਚ ਹੀ ਹੈ। ਇਹ ਵੀ ਕਾਫੀ ਸੋਹਣਾ ਸੂਟ ਹੈ। ਇਹ ਨੈਕ ਬਣਿਆ ਹੋਇਆ ਇਹਦਾ, ਆਹ ਲਓ, ਇਹ ਇਹਦਾ ਨੈਕ ਬਣਿਆ ਹੋਇਆ, ਬਹੁਤ ਪਿਆਰਾ ਸੂਟ ਹੈ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ। ਤੇ ਨੈਕ ਹੈ ਜਿਹੜਾ ਕਾਫੀ ਲੰਬਾ ਹੈ, ਛੋਟਾ ਜਿਹਾ ਨਹੀਂ ਹੈਗਾ, ਕਾਫੀ ਲੰਬਾ ਵਰਕ ਕੀਤਾ ਹੋਇਆ ਇਹਦੇ ਤੇ। ਆਹ ਲਓ, ਠੀਕ ਹੈ ਜੀ। ਤੇ ਇਹਦੀ ਵੀ ਪ੍ਰਾਈਸ ਕੱਲੇ ਦੀ 1000 ਤੇ ਦੋਵਾਂ ਦੀ 9-900। ਅਗਲਾ ਸੂਟ ਇਹ ਵਾਲੇ ਕਲਰ 'ਚ ਚਨੌਨ ਦਾ ਸੂਟ ਹੈ, ਬਹੁਤ ਜ਼ਿਆਦਾ ਸਰਦਾਰੀ ਲੁੱਕ ਦਾ ਸੂਟ ਹੈ, ਬਿਲਕੁਲ ਸਰਦਾਰੀ ਸੂਟ ਹੈ। ਆ ਲਓ, ਘੇਰੇ ਤੇ ਇਹਦੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੈ। ਮੈਂ ਤੁਹਾਨੂੰ ਘੇਰਾ ਨਾਪ ਦਿੰਨੀ ਆ ਇਹਦਾ। 26, 26.5 ਘੇਰਾ ਬਣ ਕੇ ਰੈਡੀ ਹੋ ਜਾਊਗਾ ਤੁਹਾਡਾ, 26 ਤਾਂ ਆਰਾਮ ਨਾਲ ਹੋ ਜਾਊਗਾ। ਤੇ ਸਾਰੇ ਫਰੰਟ ਤੇ ਉੱਪਰ ਤੱਕ ਤੁਹਾਨੂੰ ਆ ਬੂਟੀ ਮਿਲੂਗੀ ਸਿੰਗਲ ਸਿੰਗਲ ਛੋਟੀ ਛੋਟੀ, ਠੀਕ ਹੈ ਜੀ। ਤੇ ਅਗਲਾ ਹੈਗਾ ਇਹ ਬਾਜੂ ਵਰਕ, ਇਹ ਤਾਂ ਬਹੁਤ ਵਰਕ ਹੋਇਆ ਵਾ ਔਰ ਐਨ ਪੂਰੀ ਤਸੱਲੀ ਕਰਾਈ ਵੀ ਹੈ ਵਰਕ ਨੇ। ਬਹੁਤ ਸੋਹਣੇ ਸੂਟ ਨੇ ਜੀ। ਉਦਾਂ ਹੀ ਇਹ ਮਿਲੂਗਾ 1000 ਦਾ ਸਿੰਗਲ ਸੂਟ ਔਰ 900 ਦੇ ਦੋ ਸੂਟ। ਅਗਰ ਤੁਸੀਂ ਸਾਡੀ ਕੱਲ ਵਾਲੀ ਵੀਡੀਓ ਜਿਹੜੀ ਦੇਖੀ ਹੈ ਵਰਕ ਵਾਲੀ ਜੀ, ਉਹਦੇ ਵਿੱਚੋਂ ਵੀ ਤੁਹਾਨੂੰ ਕੋਈ ਸੂਟ ਮਿਲਦਾ ਹੈ ਤੇ ਅੱਜ ਵਾਲੀ ਵੀਡੀਓ ਚੋਂ, ਦੋ ਵੀਡੀਓ ਦੇ ਵਿੱਚੋਂ ਵੀ ਜੇ ਤੁਸੀਂ ਦੋ ਸੂਟ ਚੱਕ ਲੈਂਦੇ ਹੋ ਮਿਲਾ ਕੇ, ਤੇ ਫਿਰ ਵੀ ਤੁਹਾਨੂੰ 1-100 ਲੈਸ ਹੋ ਜਾਊਗਾ ਕਢਾਈ ਵਾਲਿਆਂ ਚੋਂ, ਬਾਕੀਆਂ ਚੋਂ ਨਹੀਂ, ਵਰਕ ਵਾਲਿਆਂ ਚੋਂ। ਤੇ ਲਓ ਜੀ ਅਗਲਾ ਸੂਟ, ਇਹ ਆਫਰੀਨ ਸਟੱਫ ਹੈ। ਇਹ ਆ ਲਓ ਜੀ, ਇਹ ਹੈਗਾ ਇਹਦਾ ਫਰੰਟ। ਲਓ, ਇਹ ਪੁੱਠਾ ਦਿਖਾ ਰਹੀ ਹਾਂ ਮੈਂ,
ਰੰਗ ਨਹੀਂ ਸਹੀ ਆਇਆ ਪਤਾ ਨਹੀਂ ਕੀ ਗੱਲ ਹੈ ਕੈਮਰਾ ਰੰਗ ਨਹੀਂ ਸਹੀ ਦੱਸਦਾ।
ਆ ਲਓ, ਆ ਹੈਗਾ ਜੀ ਇਹ ਫਰੰਟ ਇਹਦਾ, ਠੀਕ ਹੈ ਜੀ। ਸਾਰੇ ਬੂਟੀ ਪਈ ਹੋਈ ਹੈ। ਤੇ ਇਹ ਹੈਗੀ ਇਹਦੀ ਬਾਜੂ ਕਰੋ ਚਾਹੇ ਸਲਵਾਰ ਕਰੋ, ਸਲਵਾਰ ਦਾ ਵਰਕ, ਠੀਕ ਹੈ। ਤੇ ਇੱਕ ਇਹ ਵਰਕ ਹੋਇਆ ਹੋਇਆ, ਚਾਹੇ ਤੁਸੀਂ ਇਹਨੂੰ ਸਲਵਾਰ ਤੇ ਲੈ ਲਓ ਚਾਹੇ ਦੂਜੇ ਨੂੰ ਸਲਵਾਰ ਤੇ ਲੈ ਲਓ, ਸਲਵਾਰ ਤੇ ਵੀ ਵਰਕ, ਬਾਜੂ ਤੇ ਵੀ ਵਰਕ ਔਰ ਫਰੰਟ ਤੇ ਵੀ ਵਰਕ।
ਪਰ ਰੰਗ ਸਹੀ ਨਹੀਂ ਆਉਂਦਾ ਇਹਦਾ।
ਸੂਟ ਮਿਲ ਜੂਗਾ 1000 ਦੇ ਵਿੱਚ।
ਰੰਗ ਕਿਹੜਾ?
ਸੁੱਕੀ ਮਹਿੰਦੀ ਵਾਲਾ,
ਹਾਂ, ਸੁੱਕੀ ਮਹਿੰਦੀ।
ਸੁੱਕੀ ਮਹਿੰਦੀ ਵਾਲਾ ਕਲਰ ਹੈ। ਲਓ ਜੀ ਅਗਲਾ ਦੇਖੋ, ਬਿਲਕੁਲ ਲਾਈਟ ਪਿੰਕਿਸ਼ ਪੀਚ, ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਗੁੱਡ। ਆ ਲਓ, ਠੀਕ ਹੈ ਜੀ, 45 46 ਲੈਂਥ ਹੋਊਗੀ ਜੀ ਆਰਾਮ ਨਾਲ। ਨੈਕ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ।
ਆਹ ਵਿਖਾਈ ਨੇੜੇ ਵਾਲਾ, ਥੱਲੇ ਵਾਲਾ।
ਲੈ ਨੀਚੇ ਵਾਲਾ ਆ ਲਓ। ਠੀਕ ਹੈ ਜੀ, ਤੇ ਇਹ ਹੈਗੀ ਇਹਦੀ ਬਾਜੂ। ਲਓ ਜੀ, ਬਹੁਤ ਪਿਆਰੇ ਸੂਟ ਹੈ। ਮਿੰਟ ਲਾਇਓ 10 ਚੱਕਣ ਲੱਗੇ। ਕੱਲ ਬਹੁਤ ਸਾਰੀਆਂ ਭੈਣਾਂ ਸੀ ਜਿਹੜੀਆਂ ਉਹਨਾਂ ਨੂੰ ਜਿਹੜੇ ਉਹ ਸੂਟ ਚਾਹੁੰਦੀਆਂ ਸੀ, ਉਹ ਉਹਨਾਂ ਨੂੰ ਮਿਲੇ ਨਹੀਂ ਸੀ ਕਿਉਂਕਿ ਉਹ ਲੇਟ ਹੋ ਗਈਆਂ ਸੀ। ਐਗਜ਼ੈਕਟ 5 ਵਜੇ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਦੇਖ ਲਿਆ ਕਰੋ, ਫਟਾਫਟ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਦੇਖ ਲਿਆ ਕਰੋ। ਚਲੋ ਠੀਕ ਹੈ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।